ਹਾਂਜੀ ਵੀਰ ਜੀ, ਤੁਹਾਡਾ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਅਸੋਕ ਡੇਅਰੀ ਫਾਰਮ ਤੇ ਪਹੁੰਚੇ ਹਾਂ। ਬਾਈ ਦੀ ਫੀਡ ਦੀ ਮਿੱਲ ਵੀ ਹੈ, ਫੀਡ ਵੀ ਬਣਾਉਂਦੇ ਨੇ ਤੇ ਪਸ਼ੂਆਂ ਦਾ ਵਪਾਰ ਵੀ ਕਰਦੇ ਨੇ। ਉਹਨਾਂ ਫੋਨ ਨੰਬਰ ਅਸ਼ੋਕ ਕੁਮਾਰ ਜੀ ਦਾ ਨੜਿਨਵੇਂ ਇੱਕ ਸੌ ਇਕਵੰਜਾ ਸੱਠ ਇੱਕ ਸੌ ਤਰਵੰਜਾ ਤੇ ਉਹਨਾਂ ਦੇ ਬੇਟੇ ਦਾ ਨੰਬਰ ਤਿਹੱਤਰ ਪੰਜ ਸੌ ਚੁਰੰਜਾ ਪੈਂਹਠ ਅੱਠ ਸੌ ਬਾਹਠ। ਆ ਜਾਓ, ਇਹਨਾਂ ਦੀ ਪਿੱਛੇ ਡੈਰੀ ਫਾਰਮ ਦਿਖਾਉਂਦੇ ਆ। ਫਰੰਟ ਦੇ ਵਿੱਚ ਇਹਨਾਂ ਦੀ ਮਿੱਲ ਹੈ, ਜਿੱਥੇ ਫੀਡ ਫੂਡ ਤਿਆਰ ਕਰਦੇ ਨੇ। ਚੱਕੀਆਂ ਲੱਗੀਆਂ ਹੋਈਆਂ ਨੇ ਤੇ ਭਾਰੀ ਪਸ਼ੂ ਰੱਖਦੇ ਨੇ, ਕੁਆਲਿਟੀ ਦੇ ਪਸ਼ੂ ਰੱਖਦੇ ਨੇ। ਇਹਨਾਂ ਲਈ ਵੇਚਣ ਤੇ ਖਰੀਦਣ ਲਈ ਮਿਲੋ ਆ ਕੇ। ਇਹਨਾਂ ਦਾ ਫੋਨ ਨੰਬਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਆਂਗੇ। ਆਹ ਦੇਖੋ, ਕੁਆਲਿਟੀ ਦੇ ਪਸ਼ੂ ਆ ਸਾਰੇ, ਵਧੀਆ ਦੁੱਧ ਵਾਲੇ ਭਾਰੇ ਪਸ਼ੂ ਰੱਖਦੇ ਨੇ, ਚੰਗੀ ਨਸਲ ਦੇ ਚੰਗੀ ਨਸਲ ਦੇ ਪਸ਼ੂ ਰੱਖਦੇ ਨੇ। ਇਹਨਾਂ ਨਾਲ ਬਾਈ ਇਹਨਾਂ ਨਾਲ ਲਿੰਕ ਕਰ ਲਿਓ, ਵੇਚਣ ਤੇ ਖਰੀਦਣ ਲਈ ਮਿਲੋ। ਧੰਨਵਾਦ ਜੀ।